ਹਾਂਜੀ, thepunjab sadapunjab ਵਾਲਿਆਂ ਦੀ ਨਵੀਂ ਸੀਰੀਜ਼ ਸ਼ੁਰੂ ਹੋ ਚੁੱਕੀ ਹੈ ਲੇਖ਼ ਸੰਜੋਗਾਂ ਦੇ, ਜਿਹੜਾ ਫਸਟ ਪਾਰਟ ਹੈ ਬਹੁਤ ਹੀ ਜ਼ਿਆਦਾ ਇੰਟਰਸਟਿੰਗ ਹੈ ਤੇ ਇਹਦੇ ਵਿੱਚ ਹੁਣ ਬਹੁਤ ਹੀ ਜ਼ਿਆਦਾ ਸੋਹਣੀ ਸਟੋਰੀ ਸਾਹਮਣੇ ਲੈ ਕੇ ਆਏ ਹਨ ਕੰਵਲ ਵੀਰ ਜੀ ਹੋਣੀ। ਤੁਸੀਂ ਵੇਖ ਹੀ ਸਕਦੇ ਆ, ਇੱਥੇ ਕੰਵਲ ਦੀ ਵਾਈਫ ਪਾਰਲਰ ਵਾਲੇ ਦੀਦੀ ਬਣੇ ਹੋਏ ਹਨ ਤੇ ਜਿਹੜੇ ਕਿ ਸ਼ਹਿਰ ਜਾਣ, ਚੰਡੀਗੜ੍ਹ ਜਾਣ ਦੀ ਜਿੱਦ ਕਰ ਰਹੇ ਹਨ ਵੀਡੀਓ ਦੇ ਵਿੱਚ। ਤੇ ਕਹਾਣੀ ਬਹੁਤ ਹੀ ਜ਼ਿਆਦਾ ਇੰਟਰਸਟਿੰਗ ਹੈ ਤੇ ਬਹੁਤ ਹੀ ਜ਼ਿਆਦਾ ਇਮੋਸ਼ਨਲ ਵੀ ਹੈ ਇਹਦੇ ਵਿੱਚ, ਤੇ ਲੜਾਈ ਝਗੜਾ ਹੁੰਦਾ ਨਜ਼ਰ ਆਉਂਦਾ ਹੈ ਵੀਡੀਓ ਦੇ ਵਿੱਚ, ਜਦੋਂ ਉਸ ਕੰਵਲ ਦੀ ਵਾਈਫ ਯਾਨੀ ਕਿ ਪਾਰਲਰ ਵਾਲੇ ਦੀਦੀ ਚੰਡੀਗੜ੍ਹ ਰਹਿਣ ਦੀ ਜਿੱਦ ਕਰਦੇ ਹਨ ਤੇ ਕੰਵਲ ਪਿੰਡ ਰਹਿਣਾ ਚਾਹੁੰਦਾ ਹੁੰਦਾ ਹੈ। ਤੇ ਇੱਥੇ ਜਿਹੜੀ ਪਾਲੀ ਹੁੰਦੀ ਹੈ, ਪਾਲੀ ਪ੍ਰੀਤ, ਯਾਨੀ ਕਿ ਉਹ ਆਪਣੀ ਭਤੀਜੀ ਦਾ ਰਿਸ਼ਤਾ ਲੈ ਕੇ ਆਈ ਹੁੰਦੀ ਹੈ ਆਪਣੇ ਸਹੁਰੇ ਫੈਮਿਲੀ ਦੇ ਵਿੱਚ, ਤੇ ਇੱਥੇ ਉਹਨਾਂ ਦੇ ਲੜਾਈ ਝਗੜੇ ਦੇ ਵਿੱਚ ਉਹ ਫਸੀ ਹੁੰਦੀ ਹੈ। ਸੇਮ ਬਰਕਤ ਵਾਲੀ ਸਟੋਰੀ ਸ਼ਾਇਦ ਸ਼ੁਰੂ ਹੋਣ ਵਾਲੀ ਹੈ ਦੁਬਾਰਾ, ਤੇ ਬਸ ਹੁਣ ਇੰਤਜ਼ਾਰ ਖਤਮ ਹੋਇਆ ਹੈ ਤੇ ਇਹ ਨਵੀਂ ਸੀਰੀਜ਼ ਸ਼ੁਰੂ ਹੋ ਚੁੱਕੀ ਹੈ। ਸੋ ਤੁਸੀਂ ਵੱਧ ਤੋਂ ਵੱਧ ਪਿਆਰ ਕਰੋ। ਤੇ ਉਧਰ ਪਾਲੀ ਪ੍ਰੀਤ ਦੇ ਬੇਟਾ ਬਣਿਆ ਹੁੰਦਾ ਹੈ ਵਿੱਕੀ, ਤੇ ਉਧਰ ਜਿਹੜੀ ਪ੍ਰੀਤ ਹੁੰਦੀ ਹੈ ਉਹ ਨੂੰਹ ਬਣੀ ਹੁੰਦੀ ਹੈ, ਤੇ ਉਹ ਵੀ ਬਹੁਤ ਜ਼ਿਆਦਾ ਸੋਹਣੀ ਸਟੋਰੀ ਉਹਨਾਂ ਦੀ ਵੀ ਬਣੀ ਹੁੰਦੀ ਹੈ ਤੇ ਵੀਡੀਓ ਬਹੁਤ ਹੀ ਜ਼ਿਆਦਾ ਸੋਹਣੀ ਹੈ। ਤੇ ਇੱਧਰ ਜਿਹੜੇ ਸੋਨੂੰ ਜੀਤਾ ਹੁੰਦੇ ਹਨ, ਇੱਧਰ ਉਹ ਸੰਦੀਪ ਦਾ ਤਲਾਕ, ਪਹਿਲਾ ਫਸਟ ਘਰ ਵਾਲਾ ਡੈਥ ਵਿਖਾਈ ਗਈ ਹੁੰਦੀ ਹੈ ਤੇ ਉੱਥੋਂ 8 ਲੱਖ ਰੁਪਈਆ ਆਪਣੇ ਭਰਾ ਭਰਜਾਈ ਨੂੰ ਦੇ ਕੇ ਆਪਣੀ ਬੇਟੀ ਦੀ ਕੇਅਰ ਕਰਵਾਉਂਦੀ ਵੀਡੀਓ ਦੇ ਵਿੱਚ ਨਜ਼ਰ ਆਉਂਦੀ ਹੁੰਦੀ ਹੈ, ਪਰ ਭਰਾ ਭਰਜਾਈ ਪੈਸੇ ਖਾਂਦੇ ਨਜ਼ਰ ਦਿਖਾਈ ਦਿੱਤੇ ਹਨ ਤੇ ਉਸਦਾ ਖਰਚਾ ਨਾ ਚੁੱਕਦੇ ਦਿਖਾਈ ਦਿੱਤੇ ਹਨ ਤੇ ਗੁਆਂਢਣ ਸਵਾਦ ਲੈਂਦੀ ਦਿਖਾਈ ਦਿੰਦੀ ਹੈ, ਜਿਹੜੀ ਕਿ ਚਾਚੀ ਦੇ ਰੂਪ ਦੇ ਵਿੱਚ ਹੁੰਦੀ ਹੈ, ਤੇ ਉਹ ਇੱਧਰ ਗੱਲਾਂ ਬਾਤਾਂ ਕਰਕੇ ਉੱਧਰ ਦੀਆਂ ਉੱਧਰ ਲਗਾਉਂਦੀ ਨਜ਼ਰ ਆਉਂਦੀ ਹੈ। ਤੇ ਇੱਥੇ ਸੰਦੀਪ ਦਾ ਦਰਦ ਬਹੁਤ ਜ਼ਿਆਦਾ ਇਸ ਕਹਾਣੀ ਦੇ ਵਿੱਚ ਦਿਖਾਇਆ ਗਿਆ ਹੈ ਕਿ ਇੱਕ ਸਿੰਗਲ ਮਦਰ ਨੂੰ ਕਿਸ ਤਰ੍ਹਾਂ ਆਪਣੇ ਬੱਚਿਆਂ ਨੂੰ ਪਾਲਣਾ ਬਹੁਤ ਜ਼ਿਆਦਾ ਮੁਸ਼ਕਿਲ ਹੁੰਦਾ ਹੈ। ਤੇ ਵੀਡੀਓ ਬਹੁਤ ਹੀ ਜ਼ਿਆਦਾ ਸੋਹਣੀ ਹੋਣ ਵਾਲੀ ਹੈ। ਨੈਕਸਟ ਪਾਰਟ ਦੀ ਜ਼ਰੂਰ ਵੇਟ ਕਰਿਓ, ਆਪਾਂ ਤੁਹਾਡੇ ਲਈ ਜ਼ਰੂਰ ਲੈ ਕੇ ਆਵਾਂਗੇ। ਇਮੋਸ਼ਨਲ ਵੀ ਵੀਡੀਓ ਬਹੁਤ ਹੀ ਜ਼ਿਆਦਾ ਹੈ, ਕਿਉਂਕਿ ਇਹਦੇ ਵਿੱਚ ਇੱਕ ਬੇਟੀ ਦਾ ਬਾਪ ਦੂਰ ਹੁੰਦਾ ਹੈ ਤੇ ਉਸ ਤੋਂ ਬਾਅਦ ਉਹਦੀ ਕੀ ਲਾਈਫ ਹੁੰਦੀ ਹੈ ਮਾਂ ਤੇ ਧੀ ਦੀ, ਇਸ ਵੀਡੀਓ ਦੇ ਵਿੱਚ ਵਿਖਾਇਆ ਗਿਆ ਹੈ। ਤੇ ਆਉਣ ਵਾਲੀ ਵੀਡੀਓ ਦੇ ਵਿੱਚ ਕੰਵਲ ਸੰਦੀਪ ਦੀ ਮੈਰਿਜ ਵਿਖਾਈ ਜਾਊਗੀ। ਬਹੁਤ ਹੀ ਜ਼ਿਆਦਾ ਇਮੋਸ਼ਨਲ ਸਟੋਰੀ ਹੈ। ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰੋ। Thank you ਜੀ, ਬਾਏ ਬਾਏ।